ਤਾਂ ਉਧਰ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੀ ਨਵੀਂ ਪਹਿਲ ਕਦਮੀ ਦੇਖਣ ਨੂੰ ਮਿਲੀ ਹੈ। ਸੋ ਦੱਸਦੇ ਕਿ ਆਮ ਆਦਮੀ ਪਾਰਟੀ ਦਾ ਮਹਿਲਾ ਸਸ਼ਕਤੀਕਰਨ ਵੱਲ ਅਹਿਮ ਕਦਮ ਚੁੱਕਿਆ ਗਿਆ ਹੈ, ਤਾਂ ਹਲਕਾ ਜੰਡਿਆਲਾ ਗੁਰੂ ਦੀਆਂ ਨਵ ਨਿਯੁਕਤ ਮਹਿਲਾ ਸਰਪੰਚਾਂ ਦਾ ਸਨਮਾਨ ਸਮਾਰੋਹ ਕਰਵਾਇਆ ਗਿਆ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ ਨੇ।
ਅੱਜ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਨਵੀਆਂ ਮਹਿਲਾ ਸਰਪੰਚ ਚੁਣੀਆਂ ਗਈਆਂ ਨੇ, ਉਹਨਾਂ ਦੇ ਸਨਮਾਨ ਦੇ ਵਿੱਚ ਇੱਕ ਸਮਾਰੋਹ ਜੰਡਿਆਲਾ ਅ, ਬਲਾਕ ਦੇ ਵਿੱਚ ਰੱਖਿਆ ਹੈ ਔਰ ਸਾਡੀਆਂ ਮੋਰ ਦੈਨ ਪੰਜਾਹ ਲੇਡੀਜ਼ ਸਰਪੰਚਸ ਜਿਹੜੀਆਂ ਨੇ, ਉਹਨਾਂ ਇਹਦੇ ਵਿੱਚ ਹਾਜ਼ਰ ਹੋਈਆਂ ਨੇ ਔਰ ਉਹਨਾਂ ਨੇ ਆਪਣੇ ਤਜਰਬੇ ਵੀ ਸਾਂਝੇ ਕੀਤੇ ਨੇ। ਸਾਡਾ ਮੇਨ ਮਕਸਦ ਇਸ ਪ੍ਰੋਗਰਾਮ ਨੂੰ ਰੱਖਣ ਦਾ ਇਹੀ ਸੀਗਾ ਕਿ ਜਿੰਨੀਆਂ ਵੀ ਮਹਿਲਾ ਸਰਪੰਚਸ ਬਣੀਆਂ ਨੇ, ਅਸੀਂ ਵੂਮਨ ਐਮਪਾਵਰਮੈਂਟ ਨੂੰ ਹੋਰ ਪ੍ਰਮੋਟ ਕਰੀਏ, ਇਹ ਆਪਣੇ ਅਧਿਕਾਰਾਂ ਤੋਂ ਜਾਣੂ ਹੋਣ ਔਰ ਜਿੰਨੇ ਵੀ ਕੰਮ ਪਿੰਡਾਂ ਦੇ ਨੇ, ਇਹ ਆਪ ਮੋਹਰੀ ਬਣ ਕੇ ਅੱਗੇ ਲੱਗ ਕੇ ਜਿਹੜੇ ਆ ਉਹ ਕੰਮ ਕਰਵਾਉਣ, ਕਿਉਂਕਿ ਜਦੋਂ ਲੇਡੀਜ਼ ਕੰਮ ਵਾਸਤੇ ਨਿਕਲਦੀਆਂ ਨੇ ਜਾਂ ਕਰਾਉਂਦੀਆਂ ਨੇ ਤੇ ਉਹਨਾਂ ਦੇ ਕੰਮ ਕਰਨ ਦੀ ਸਪੀਡ ਵੀ ਵੱਧ ਜਾਂਦੀ ਆ ਔਰ ਉਹਦੇ ਵਿੱਚ ਮੈਂ ਸਮਝਦਾ ਕਿ ਅ, ਇਮਾਨਦਾਰੀ ਦਾ ਫੈਕਟਰ ਵੀ ਜ਼ਿਆਦਾ ਇਨਕਲੂਡ ਹੋ ਜਾਂਦਾ ਹੈ ਔਰ ਬੜੀ ਜਜ਼ਬੇ ਦੇ ਨਾਲ ਕੰਮ ਕਰਦੀਆਂ ਨੇ। ਸੋ ਅੱਜ ਇਹਨਾਂ ਸਾਰੀਆਂ ਅ, ਜਿੰਨੇ ਲੇਡੀ ਸਰਪੰਚਸ ਆਈਆਂ ਨੇ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ, ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੰਦਾ ਕਿ ਉਹ ਆਪਣਾ ਅ, ਸਰਪੰਚੀ ਦੇ ਨਾਲ ਨਾਲ ਇੱਕ ਵੂਮਨ ਐਮਪਾਵਰਮੈਂਟ ਵਾਸਤੇ, ਮਹਿਲਾ ਸਸ਼ਕਤੀਕਰਨ ਵਾਸਤੇ ਹਮੇਸ਼ਾ ਹੀ ਜਿਹੜਾ ਉਹ ਕੰਮ ਕਰਦੀਆਂ ਰਹਿਣਗੀਆਂ।
ਸਰ, ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਮਹਿਲਾਵਾਂ ਪਹਿਲਾਂ ਵੀ ਪੰਚ ਸਰਪੰਚ ਚੁਣੀ ਜਾਂਦੀਆਂ ਸੀਗੀਆਂ, ਪਰ ਜੋ ਕੰਮਕਾਰ ਆ ਉਹ ਉਹਨਾਂ ਦੇ ਹਸਬੈਂਡ ਕਰਦੇ ਸੀਗੇ, ਪਰ ਅੱਜ ਤੁਹਾਡੀ ਸਰਕਾਰ ਵਿੱਚ ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕੁਝ?
ਨਹੀਂ ਨਹੀਂ, ਦੇਖੋ, ਫੈਮਿਲੀ ਬੜੀ ਇੰਪੋਰਟੈਂਟ ਹੁੰਦੀ ਆ। ਫੈਮਿਲੀ ਦੇ ਵਿੱਚ ਆਪਾਂ ਹੈਲਪ ਕਰ ਸਕਦੇ ਹਾਂ ਇੱਕ ਦੂਸਰੇ ਦੀ। ਜੇ ਮਹਿਲਾ ਸਰਪੰਚ ਨੇ ਤੇ ਉਹਨਾਂ ਦੇ ਹਸਬੈਂਡ ਜਾਂ ਉਹਨਾਂ ਦੇ ਫਾਦਰ ਜਾਂ ਬ੍ਰਦਰ ਕੰਮ ਕਰਦੇ ਨੇ, ਕਰ ਸਕਦੇ ਨੇ। ਪਰ ਆਮ ਤੌਰ ਤੇ ਦੇਖਣ ਦੇ ਵਿੱਚ ਇਹ ਆਉਂਦਾ ਸੀਗਾ ਕਿ ਉਹ ਬਹੁਤੇ ਪਿੰਡਾਂ ਦੇ ਵਿੱਚ ਇਹ ਪਤਾ ਹੀ ਨਹੀਂ ਸੀਗਾ ਹੁੰਦਾ ਕਿ ਇੱਥੋਂ ਦਾ ਸਰਪੰਚ ਲੇਡੀ ਆ ਜਾਂ ਕੌਣ ਆ, ਉਹਨਾਂ ਦਾ ਨਾਮ ਹੀ ਨਹੀਂ ਸੀਗਾ ਕਿਤੇ ਆਉਂਦਾ, ਉਹ ਨਾਮ ਹੀ ਹੋਰ ਚੱਲਦੇ ਹੁੰਦੇ ਸੀਗੇ। ਸੋ ਸਾਡਾ ਮਕਸਦ ਇਹ ਆ ਕਿ ਉਹ ਆਪ ਇਨੀਸ਼ੀਏਟਿਵ ਲੈ ਕੇ, ਆਪ ਪਹਿਲ ਕਦਮੀ ਕਰਕੇ, ਆਪ ਕੰਮਾਂ ਨੂੰ ਨੇਪਰੇ ਚਾੜਨ ਔਰ ਆਪ ਅੱਗੇ ਅ, ਕੰਮ ਕਰਾਉਣ ਵਾਸਤੇ ਆਪ ਅੱਗੇ ਆਉਣ। ਘਰਾਂ ਦੇ ਵਿੱਚ ਉਹਨਾਂ ਦਾ ਰੋਲ ਸਿਰਫ ਇੱਕ ਰਸੋਈ ਤੱਕ ਹੀ ਸੀਮਤ ਨਾ ਰਵੇ। ਜੋ ਅ, ਸੰਵਿਧਾਨ ਨੇ ਤਾਕਤ ਦਿੱਤੀ ਆ, ਉਹਨਾਂ ਨੂੰ ਅਸਲੀ ਤਾਕਤ ਦਾ ਪਤਾ ਹੋਵੇ ਵੀ ਸਾਡੀ ਤਾਕਤ ਇਹ ਆ ਔਰ ਉਹ ਆਪਣੀ ਤਾਕਤ ਦੀ ਵਰਤੋਂ ਕਰ ਸਕਣ।